ਸਤਿ ਸ਼੍ਰੀ ਅਕਾਲ ਜੀ, ਮੈਂ ਅਲੀਸ਼ਾ। ਅੱਜ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਸੀਂ ਘਰ ਬੈਠੇ ਆਪਣਾ ਜਿਹੜਾ ਬੁਟੀਕ ਉਹ ਕਿਵੇਂ ਚਲਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਕੁਝ ਤੁਸੀਂ ਟਿਪਸ ਜਿਹੜੀਆਂ ਉਹ ਯੂਜ਼ ਕਰ ਸਕਦੇ ਹੋ, ਕਿਹੜੀ ਚੀਜ਼ ਤੁਸੀਂ ਕਰਨੀ ਹੈ, ਕਿਹੜੀ ਨਹੀਂ ਕਰਨੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਥੋੜੀ ਬਹੁਤੀ ਜਿਹੜੀ ਆ ਫੈਬਰਿਕ ਦੀ ਨੌਲੇਜ ਹੋਣਾ ਬਹੁਤ ਜ਼ਰੂਰੀ ਆ, ਤੇ ਥੋੜੀ ਜਿਹੀ ਇਨਵੈਸਟਮੈਂਟ ਤੋਂ ਤੁਸੀਂ ਜਿਹੜਾ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਦਸ ਪੰਦਰਾਂ ਹਜ਼ਾਰ ਤੋਂ। ਤੇ ਇਹਦੇ ਲਈ ਤੁਸੀਂ ਸਟਾਰਟਿੰਗ ਤੋਂ ਹੀ ਐਮਬੋਇਡਰੀ ਸੂਟ ਜਾਂ ਜਿਹੜੇ ਹੈਂਡਵਰਕ ਦੇ ਸੂਟ ਹੁੰਦੇ ਆ, ਉਹ ਨਾ ਰੈਡੀ ਕਰਾ ਕੇ ਸਿੰਪਲ ਸੂਟ ਤੋਂ ਆਪਣਾ ਜਿਹੜਾ ਕੰਮ ਉਹ ਸਟਾਰਟ ਕਰ ਸਕਦੇ ਹੋ, ਕਿਉਂਕਿ ਜਦੋਂ ਅਸੀਂ ਸਟਾਰਟਿੰਗ ਕੰਮ ਕਰਨਾ ਹੁੰਦਾ ਤਾਂ ਸਾਨੂੰ ਹੌਲੀ ਹੌਲੀ ਕਰਕੇ ਜਿਹੜਾ ਆ ਚੀਜ਼ਾਂ ਦਾ ਪਤਾ ਲੱਗਦਾ, ਕਿਹੜੀ ਚੀਜ਼ ਕਿੱਦਾਂ, ਕਿਹੜੀ ਚੀਜ਼ ਕਿੱਦਾਂ ਨਹੀਂ ਕਰਨੀ। ਤਾਂ ਇੱਕ ਤਾਂ ਜਿਹੜੇ ਕਸਟਮਰ ਆ ਉਹ ਹੌਲੀ ਹੌਲੀ ਜੁੜਦੇ ਆ ਸਾਡੇ ਨਾਲ, ਤਾਂ ਉਹਨਾਂ ਦਾ ਜਿਹੜਾ ਮੰਨ ਲਓ ਕਿ ਜਿੱਦਾਂ ਆਪਣਾ ਵਿਸ਼ਵਾਸ ਬਣਾਉਣਾ ਕਿ ਕੰਮ ਅਸੀਂ ਤੁਹਾਨੂੰ ਪਰਫੈਕਟ ਕਰਕੇ ਦਵਾਂਗੇ, ਇਹ ਚੀਜ਼ਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ। ਇਸ ਕਰਕੇ ਕਈ ਵਾਰੀ ਕੀ ਹੁੰਦਾ ਕਿ ਅਸੀਂ ਪੈਸੇ ਜਿਹੜੇ ਜ਼ਿਆਦਾ ਇਨਵੈਸਟ ਕਰ ਲੈਂਦੇ ਆ ਤਾਂ ਸਾਨੂੰ ਵਧੀਆ ਉਹਦਾ ਰਿਸਪੌਂਸ ਨਹੀਂ ਮਿਲਦਾ ਆ। ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਫੈਬਰਿਕ ਦੀ ਨੌਲੇਜ ਚਾਹੀਦੀ ਆ। ਦੂਜੀ ਗੱਲ ਇਹ ਆ ਕਿ ਜਿਹੜੀ ਇਨਵੈਸਟਮੈਂਟ ਹੋਵੇ ਸਿਰਫ ਦਸ ਜਾਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਹੋਵੇ, ਇਸ ਤੋਂ ਵੱਧ ਨਾ ਹੋਵੇ। ਤਾਂ ਜਿਹੜੇ ਆਪਾਂ ਸਟਾਰਟਿੰਗ ਜਿਹੜੇ ਰੇਂਜ ਆ ਸੂਟ, ਉਹ ਵੀ ਲੋ ਰੇਂਜ ਦੇ ਹੀ ਹੋਣ। ਉਹਦੇ ਨਾਲ ਕੀ ਹੋਊਗਾ ਕਿ ਤੁਸੀਂ ਜਿੰਨਾ ਘੱਟ ਆਪਣਾ ਪ੍ਰੋਫਿਟ ਰੱਖੋਗੇ, ਪ੍ਰੋਫਿਟ ਬੇਸ਼ੱਕ ਘੱਟ ਆ, ਪਰ ਤੁਹਾਡੇ ਜਿਹੜੇ ਕਸਟਮਰ ਆ ਉਹ ਪੱਕੇ ਬਣੇ ਰਹਿੰਦੇ ਆ। ਤੁਸੀਂ ਇੱਕ ਅੱਧੀ ਵਾਰੀ ਕਿਸੇ ਨੂੰ ਕੋਈ ਵਧੀਆ ਜਿਹੜੀ ਕੁਆਲਿਟੀ ਵਾਲੀ ਚੀਜ਼ ਆ ਉਹ ਪ੍ਰੋਵਾਈਡ ਕਰਵਾਈ, ਅਗਲਾ ਦੂਜੀ ਵਾਰੀ ਜਦੋਂ ਕੁਝ ਵੀ ਉਹਨੇ ਬਣਵਾਉਣਾ ਹੋਇਆ ਤਾਂ ਉਹ ਤੁਹਾਡੇ ਕੋਲ ਹੀ ਆਏਗਾ। ਇਸ ਕਰਕੇ ਕੁਝ ਚੀਜ਼ਾਂ ਆ ਜਿਹੜੀਆਂ ਉਹ ਮੈਟਰ ਕਰਦੀਆਂ ਬਿਜ਼ਨਸ ਦੇ ਵਿੱਚ। ਥੋੜਾ ਜਿਹਾ ਇਹਦੇ ਵਿੱਚ ਕੋਰਾਪਨ ਵੀ ਰੱਖਣਾ ਪੈਂਦਾ ਆ, ਕਿਉਂਕਿ ਜਿਹੜਾ ਬਿਜ਼ਨਸ ਆ ਇਹਦੇ ਵਿੱਚ ਪੈਸਿਆਂ ਦਾ ਵੀ ਲੋਸ ਹੈ ਜਿਹੜਾ ਹੁੰਦਾ ਹੀ ਹੁੰਦਾ, ਜਿੱਦਾਂ ਮੇਰੇ ਨਾਲ ਵੀ ਹੋਇਆ। ਤਾਂ ਇਸ ਕਰਕੇ ਥੋੜਾ ਜਿਹਾ ਇਹ ਆ ਕਿ ਪੈਰਲਲ ਲੈ ਕੇ ਚੀਜ਼ਾਂ ਨੂੰ ਚੱਲਣਾ ਪੈਂਦਾ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਜਦੋਂ ਵੀ ਕੰਮ ਸਟਾਰਟ ਕਰਨਾ ਤਾਂ ਥੋੜੀ ਜਿਹੀ ਜਿਹੜੀ ਹੈ ਨੌਲੇਜ ਰੱਖ ਕੇ ਕਰਿਓ। ਪਹਿਲੀ ਗੱਲ ਤਾਂ ਇਹ ਆ ਕਿ ਤੁਹਾਨੂੰ ਥੋੜੀ ਬਹੁਤ ਸਟਿਚਿੰਗ ਆ ਜਿਹੜੀ ਆਉਂਦੀ ਹੋਵੇ। ਬੇਸ਼ੱਕ ਤੁਸੀਂ ਕਿਸੇ ਕੋ ਕਿਸੇ ਟੇਲਰ ਕੋ ਜਾਂ ਕਿਤੋਂ ਵੀ ਸਟਿਚ ਕਰਵਾ ਦਿੰਦੇ ਹੋ ਸੂਟ, ਅਗਰ ਤੁਹਾਨੂੰ ਨਹੀਂ ਕੰਮ ਆਉਂਦਾ ਤਾਂ ਕਈ ਵਾਰੀ ਕੀ ਹੁੰਦਾ ਕਿ ਕੁਝ ਨਾ ਕੁਝ ਜਿਹੜੇ ਉਹਦੇ ਵਿੱਚ ਮਿਸਟੇਕਸ ਰਹਿ ਜਾਂਦੀਆਂ ਆ। ਇਸ ਕਰਕੇ ਥੋੜਾ ਬਹੁਤਾ ਤੁਹਾਨੂੰ ਸਟਿਚਿੰਗ ਦਾ ਪਤਾ ਹੋਣਾ ਚਾਹੀਦਾ ਆ। ਬੇਸ਼ੱਕ ਤੁਸੀਂ ਕਿਸੇ ਤੋਂ ਕੰਮ ਕਰਾਓ, ਪਰ ਕਸਟਮਰ ਨਾਲ ਤਾਂ ਅਸੀਂ ਡੀਲ ਕਰਨੀ ਆ ਨਾ। ਤਾਂ ਇਸ ਕਰਕੇ ਜੇ ਵਿੱਚ ਸੂਟ 'ਚ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਨਾਂ ਨੇ ਡਾਇਰੈਕਟ ਸਾਨੂੰ ਕਹਿਣਾ ਕਿ ਸਾਡੇ ਸੂਟ 'ਚ ਆਹ ਵਾਲੀ ਫਿਟਿੰਗ ਜਾਂ ਸਹੀ ਨਹੀਂ ਆ ਜਾਂ ਕੁਝ ਵੀ ਆ। ਇਸ ਕਰਕੇ ਸਭ ਤੋਂ ਨੰਬਰ ਇੱਕ ਹੈ ਕਿ ਤੁਹਾਨੂੰ ਥੋੜੀ ਬਹੁਤ ਜਿਹੜੀ ਫੈਬਰਿਕ ਦੀ ਨੌਲੇਜ ਹੋਣੀ ਚਾਹੀਦੀ ਆ ਐਂਡ ਪਲੱਸ ਥੋੜੀ ਬਹੁਤੀ ਸਟਿਚਿੰਗ ਦੀ ਨੌਲੇਜ ਹੋਣੀ ਚਾਹੀਦੀ ਆ। ਸੈਕਿੰਡ, ਫੈਬਰਿਕ ਕਿਵੇਂ ਦਾ ਚੂਜ਼ ਕਰੀਏ? ਸਭ ਤੋਂ ਪਹਿਲਾਂ ਤਾਂ ਤੁਸੀਂ ਵੈਦਰ ਦੇ ਅਕੋਰਡਿੰਗ ਜਿਹੜਾ ਫੈਬਰਿਕ ਚੂਜ਼ ਕਰਨਾ ਆ।
ਜਿਵੇਂ ਹੁਣ ਸਮਰ ਸੀਜ਼ਨ ਚੱਲਦਾ ਪਿਆ, ਗਰਮੀਆਂ ਚੱਲਦੀਆਂ ਪਈਆਂ, ਤਾਂ ਤੁਸੀਂ ਇਸ ਅਕੋਰਡਿੰਗ ਜਿਹੜੇ ਆ ਫੈਬਰਿਕ ਕਾਟਨ ਦੇ ਲੈ ਸਕਦੇ ਹੋ। ਅੱਜ ਕੱਲ੍ਹ ਜਿਵੇਂ ਮਸਲੀਨ ਕਾਟਨ ਵੀ ਚੱਲਦੀ ਪਈ ਆ ਪ੍ਰਿੰਟਡ ਸੂਟ, ਤਾਂ ਤੁਸੀਂ ਨਾਰਮਲ ਰੇਂਜ ਵਿੱਚ ਸੂਟ ਲੈ ਸਕਦੇ ਹੋ। ਜ਼ਿਆਦਾ ਨਾ ਲੈ ਕੇ ਅੱਠ ਤੋਂ ਦਸ ਸੂਟ ਆ ਜਿਹੜੇ ਲੈ ਕੇ ਆਪਣਾ ਕੰਮ ਸਟਾਰਟ ਕਰੋ। ਲੋਕਾਂ ਦਾ ਰਿਸਪੌਂਸ ਦੇਖੋ ਕਿ ਤੁਹਾਨੂੰ ਜਿਹੜਾ ਆ ਇਹ ਸੂਟ ਤੁਹਾਡੇ ਸੇਲ ਹੋਏ। ਮਾਰਜਨ ਜਿਹੜਾ ਘੱਟ ਤੋਂ ਘੱਟ ਰੱਖੋ, ਕਿਉਂਕਿ ਫਿਲਹਾਲ ਜਦੋਂ ਕੰਮ ਸਟਾਰਟ ਕਰਨਾ ਹੁੰਦਾ ਉਦੋਂ ਨਾ ਕਿ ਪੈਸੇ ਦੇਖਣੇ ਹੁੰਦੇ ਆ, ਬਲਕਿ ਉਦੋਂ ਕਸਟਮਰ ਜਿਹੜੇ ਆਪਣੇ ਨਾਲ ਜੋੜਨੇ ਹੁੰਦੇ ਆ। ਸੈਕਿੰਡ ਜਿਹੜੀ ਥਿੰਗ ਇਹ ਆ ਕਿ ਜਦੋਂ ਵੀ ਆਪਾਂ ਸੂਟ ਪਰਚੇਜ਼ ਕਰਨੇ ਆ ਤਾਂ ਉਹ ਸੂਟ ਮੰਨ ਲਓ ਕਿ ਜਿਵੇਂ ਤੁਸੀਂ ਦਸ ਸੂਟ ਖਰੀਦਣੇ ਆ ਤਾਂ ਉਹ ਦਸ ਪ੍ਰਿੰਟ ਜਿਹੜੇ ਉਹ ਅਲੱਗ-ਅਲੱਗ ਹੋਣੇ ਚਾਹੀਦੇ ਆ, ਕਿਉਂਕਿ ਹਰ ਇੱਕ ਦਾ ਜਿਹੜਾ ਟੇਸਟ ਆ ਉਹ ਸੇਮ ਨਹੀਂ ਹੁੰਦਾ, ਹਰ ਇੱਕ ਦੀ ਚੋਇਸ ਸੇਮ ਨਹੀਂ ਹੁੰਦੀ। ਕੋਈ ਵਾਈਟ ਪਾਉਣਾ ਪਸੰਦ ਕਰਦਾ ਆ ਸਮਰ ਦੇ ਵਿੱਚ, ਕੋਈ ਨਹੀਂ ਪਾਉਣਾ ਪਸੰਦ ਕਰਦੇ। ਇਸ ਕਰਕੇ ਤੁਸੀਂ ਡਾਰਕ ਤੇ ਲਾਈਟ ਨੂੰ ਜਿਹੜਾ ਦੋਨਾਂ ਚੀਜ਼ਾਂ ਨੂੰ ਪੈਰਲਲ ਲੈ ਕੇ ਚੱਲਣਾ ਆ। ਕਾਟਨ ਦੇ ਵਿੱਚ ਜਦੋਂ ਅਸੀਂ ਕੋਈ ਡਾਰਕ ਸੂਟ ਵੀ ਪਾਉਂਦੇ ਆ ਤਾਂ ਉਹ ਵੀ ਸੋਹਣੇ ਲੱਗਦੇ ਆ। ਅੱਜ ਕੱਲ੍ਹ ਤਾਂ ਵੈਸੇ ਜਿਵੇਂ ਵਾਈਟ ਲੈਸ ਟ੍ਰੈਂਡਿੰਗ 'ਚ ਆ, ਤਾਂ ਤੁਸੀਂ ਮੇਕ ਸ਼ੋਰ ਇੱਦਾਂ ਕਰੋ ਕਿ ਕੁਛ ਇੱਦਾਂ ਦੇ ਪ੍ਰਿੰਟ ਹੋਣ ਜਿਨ੍ਹਾਂ ਵਿੱਚ ਵਾਈਟ ਜਿਹੜਾ ਉਹ ਥੋੜ੍ਹਾ ਬਹੁਤਾ ਐਡ ਹੋਵੇ। ਜਿਹੜੀ ਵਾਈਟ ਸਲਵਾਰ ਅਸੀਂ ਐਡ ਕਰਨੀ ਆ, ਦੁਪੱਟਾ ਜਿਹੜਾ ਉਹਦੇ ਨਾਲ ਆਪਾਂ ਚੂਜ਼ ਕਰਨਾ ਆ, ਉਹ ਸ਼ਰਟ ਵਿੱਚੋਂ ਕਲਰ ਜਿਹੜੇ ਆ ਕੋਈ ਗਿਣਵੇਂ ਚੁਣਵੇਂ ਲਏ ਜਾਣ। ਤਾਂ ਸਭ ਤੋਂ ਬੈਸਟ ਇਹੀ ਤਰੀਕਾ ਆ ਕਿ ਜਦੋਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਹਾਨੂੰ ਹਜੇ ਕਿਸੇ ਚੀਜ਼ ਦੀ ਕੋਈ ਇੰਨੀ ਖਾਸ ਨੌਲੇਜ ਨਹੀਂ ਆ, ਤਾਂ ਤੁਸੀਂ ਇੱਦਾਂ ਕਰੋ ਕਿ ਦਸ ਸੂਟ ਜਿਹੜੇ ਤੁਸੀਂ ਲੈਣੇ ਆ ਦੋਨਾਂ ਨੂੰ ਪੈਰਲਲ ਲੈ ਕੇ ਚੱਲੋ, ਥੋੜ੍ਹੇ ਜਿਹੇ ਵਿੱਚ ਬਲੈਕ, ਵਾਈਟ ਐਂਡ ਥੋੜ੍ਹੇ ਜਿਹੇ ਡਾਰਕ ਸ਼ੇਡ ਵਾਲੇ ਐਡ ਕਰ ਲਓ। ਜਦੋਂ ਤੁਸੀਂ ਸੂਟ ਸੇਲ ਕਰੋਗੇ ਤਾਂ ਤੁਹਾਨੂੰ ਟਾਈਮ ਦੇ ਨਾਲ ਨਾਲ ਐਕਸਪੀਰੀਅੰਸ ਹੁੰਦਾ ਜਾਊਗਾ ਕਿ ਜਿਹੜੀ ਲੋਕਾਂ ਦੀ ਚੋਇਸ ਆ ਉਹ ਕਿਵੇਂ ਦੀ ਆ। ਕਈ ਵਾਰ ਸਾਡੇ ਤਾਂ ਇੱਦਾਂ ਹੁੰਦਾ ਕਿ ਜਿੱਦਾਂ ਅਸੀਂ ਮੈਂ ਜਿੱਦਾਂ ਵੇਅਰ ਕੀਤਾ ਵਾਈਟ ਹੈ ਨਾ, ਤਾਂ ਕਿਸੇ ਨੂੰ ਜੇ ਮੇਰੀ ਚੋਇਸ ਦਾ, ਮੇਰੇ ਟੇਸਟ ਦਾ ਪਸੰਦ ਆ। ਕੁਝ ਕਸਟਮਰਸ ਇੱਦਾਂ ਦੇ ਹੁੰਦੇ ਆ ਕਿ ਉਹ ਸਾਨੂੰ ਪੈਸੇ ਪਾ ਦਿੰਦੇ ਆ ਤਾਂ ਉਹ ਬਸ ਇੱਦਾਂ ਕਹਿ ਦਿੰਦੇ ਕਿ ਆਪਣੀ ਚੋਇਸ ਦੇ ਸੂਟ ਆ ਜਿਹੜੇ ਸਾਨੂੰ ਬਣਾ ਕੇ ਭੇਜ ਦਿਓ, ਤਾਂ ਅਸੀਂ ਉਹ ਜਿਹੜੇ ਸੂਟ ਆ ਕੋਰੀਅਰ ਕਰਵਾ ਵੀ ਦਿੰਦੇ ਆ। ਪਰ ਸਭ ਤੋਂ ਬੈਟਰ ਇਹ, ਮੈਂ ਹਮੇਸ਼ਾ ਹੀ ਜਦੋਂ ਵੀ ਕਿਸੇ ਕਸਟਮਰ ਨਾਲ ਡੀਲ ਕਰਦੀ ਹਾਂ ਤਾਂ ਮੈਂ ਸਭ ਤੋਂ ਪਹਿਲਾਂ ਇਹੀ ਪੁੱਛਦੀ ਹਾਂ ਕਿ ਕਿਹੜੇ ਕਲਰ ਨੂੰ ਤੁਸੀਂ ਪ੍ਰੈਫਰੈਂਸ ਦਿੰਦੇ ਹੋ, ਲਾਈਟ ਔਰ ਡਾਰਕ। ਤਾਂ ਫਿਰ ਥੋੜ੍ਹੀ ਬਹੁਤੀ ਉਹਨਾਂ ਦੀ ਚੋਇਸ ਦੇ ਅਕੋਰਡਿੰਗ, ਥੋੜ੍ਹੀ ਬਹੁਤੀ ਆਪਣੀ ਜਿਹੜੀ ਆ ਚੋਇਸ ਲੈ ਕੇ ਚੱਲਣੀ ਪੈਂਦੀ ਆ, ਉਸ ਹਿਸਾਬ ਨਾਲ ਜਿਹੜੇ ਅਸੀਂ ਸੂਟ ਰੈਡੀ ਕਰਕੇ ਦਿੰਦੇ ਆ। ਤਾਂ ਤੀਜੀ ਚੀਜ਼ ਇਹ ਆ ਜਾਂਦੀ ਹੈ, ਜਦੋਂ ਵੀ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੇ ਵਿੱਚ ਜਿਹੜਾ ਕਿਸੇ ਨੇ ਮੰਨ ਲਓ ਤੁਹਾਨੂੰ ਆਰਡਰ ਕੀਤਾ ਆ, ਤੁਸੀਂ ਆਪਣਾ ਨੰਬਰ ਜਿਹੜਾ ਦਿੱਤਾ ਹੋਇਆ, ਗਿਵਨ ਕੀਤਾ ਹੋਇਆ ਕਿ ਮੇਰੇ ਤੁਸੀਂ WhatsApp ਤੇ ਸਕਰੀਨਸ਼ਾਟ ਸੈਂਡ ਕਰੋ ਫਿਰ ਹੈ ਨਾ ਇੱਦਾਂ ਇੱਦਾਂ, ਤਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੇਮੈਂਟ ਜਿਹੜੀ ਉਹ ਜਾਂ ਹਾਫ ਲਿੱਤੀ ਜਾਏ ਜਾਂ ਫੁੱਲ ਲਿੱਤੀ ਜਾਏ, ਹੈ ਨਾ। ਇਹਦੇ ਨਾਲ ਕੀ ਹੁੰਦਾ, ਕਈ ਵਾਰੀ ਕਸਟਮਰ ਜਿਹੜੇ ਆਪਣੇ ਸਾਈਜ਼ ਦੇ ਸੂਟ ਆ ਜਿਹੜੇ ਸਟਿਚ ਕਰਾ ਲੈਂਦੇ ਆ ਬਿਨਾਂ ਪੇਮੈਂਟ ਤੋਂ, ਇਹ ਚੀਜ਼ਾਂ ਸਾਰੀਆਂ ਸਾਡੇ ਨਾਲ ਹੋਈਆਂ, ਸਾਨੂੰ ਸਾਰਾ ਤਜਰਬਾ, ਇਸ ਕਰਕੇ ਮੈਂ ਇਹ ਆਪਣੀ ਜਿਹੜੀ ਨੌਲੇਜ ਆ ਤੁਹਾਡੇ ਨਾਲ ਸ਼ੇਅਰ ਕਰਨ ਦੀ ਆ, ਕਿਉਂਕਿ ਮੇਰਾ ਸੱਤ ਅੱਠ ਸਾਲ ਤੋਂ ਐਕਸਪੀਰੀਅੰਸ ਆ, ਤਾਂ ਮੈਂ ਹਮੇਸ਼ਾ ਉਹੀ ਚੀਜ਼ ਦੱਸੂੰਗੀ ਜੋ ਮੇਰੇ ਨਾਲ ਹੋਈ ਆ। ਤਾਂ ਜਦੋਂ ਤੁਸੀਂ ਵੀ ਕਿਸੇ ਅਣਜਾਣ ਬੰਦੇ ਕੀ ਆਪਣੇ ਵੀ ਕਰ ਹੀ ਜਾਂਦੇ ਆ, ਤਾਂ ਤੁਸੀਂ ਜਦੋਂ ਵੀ ਕਿਸੇ ਦਾ ਆਰਡਰ ਲਵੋ ਤਾਂ ਤੁਸੀਂ ਜਿਹੜੀ ਆ ਪੇਮੈਂਟ ਉਹ ਹਾਫ ਪਹਿਲੇ ਲਓ ਤੇ ਹਾਫ ਜਦੋਂ ਡਿਲੀਵਰ ਕਰਨਾ ਉਦੋਂ ਲਓ, ਨਹੀਂ ਤਾਂ ਫੁੱਲ ਵੀ ਲੈ ਸਕਦੇ ਹੋ। ਅਸੀਂ ਐਵੇਂ ਕਰਦੇ ਆ ਕਿ ਜਿੱਦਾਂ ਕੋਈ ਨਵਾਂ ਕਸਟਮਰ ਸਾਡੇ ਨਾਲ ਜੁੜਦਾ ਆ ਤਾਂ ਉਹਨਾਂ ਦਾ ਮਤਲਬ ਹੁੰਦਾ ਹੀ ਆ ਕਿਸੇ ਨੂੰ ਵੀ, ਮੰਨ ਲਓ ਮੈਂ ਹੀ ਕੋਈ ਚੀਜ਼ ਖਰੀਦਾਂ ਤਾਂ ਦੇਖਦੇ ਹਾਂ ਬਾਰ-ਬਾਰ, ਜਦੋਂ ਅਸੀਂ ਕੋਈ ਆਨਲਾਈਨ ਆਰਡਰ ਕਰਦੇ ਹਾਂ ਤਾਂ ਉਹਦਾ ਟਰੈਕ ਨੰਬਰ ਚੈੱਕ ਕਰਦੇ ਹਾਂ, ਕਿੱਥੇ ਪਹੁੰਚਿਆ, ਕਿੱਥੇ ਪਹੁੰਚਿਆ। ਇੱਦਾਂ ਕਰਕੇ ਅਸੀਂ ਜਦੋਂ ਵੀ ਕੋਈ ਫੈਬਰਿਕ ਜਿਹੜਾ ਸੂਟ ਆ ਉਹਨਾਂ ਨੂੰ ਭੇਜਣਾ, ਪਹਿਲਾਂ ਤਾਂ ਅਨਸਟਿਚ ਦੀ ਫੋਟੋ ਸੈਂਡ ਕਰਨੀ ਆ, ਫਿਰ ਜਿਹੜਾ ਉਹਦੇ ਨਾਲ ਮਟੀਰੀਅਲ ਲੱਗਣਾ, ਲੇਸ ਔਰ ਦੁਪੱਟਾ, ਉਹਦੀ ਵੀਡੀਓ ਫੋਟੋ ਸੈਂਡ ਕਰਨੀ ਆ। ਫਿਰ ਜਦੋਂ ਸਟਿਚ ਹੋ ਜਾਂਦਾ ਉਦੋਂ ਕਰਦੇ ਆ, ਤਾਂ ਫਿਰ ਜਦੋਂ ਡਿਸਪੈਚ ਕਰਨਾ ਹੁੰਦਾ ਉਦੋਂ ਵੀ ਉਹਨਾਂ ਨੂੰ ਜਿਹੜੀ ਨਾਲ ਨਾਲ ਫੋਟੋਜ਼ ਆ ਜਿਨ੍ਹਾਂ ਜਿਨ੍ਹਾਂ ਦੇ ਵੀ ਹੁੰਦੇ ਆ ਸੈਂਡ ਕਰਦੇ ਜਾਂਦੇ ਆ। ਤਾਂ ਬਾਕੀ ਇਹ ਵਾਲਾ ਮੇਰੀ ਵੀਡੀਓ ਦਾ ਮੇਨ ਮੋਟਿਵ ਸੀਗਾ ਕਿ ਕੰਮ ਦੇ ਵਿੱਚ ਕਦੀ ਵੀ ਉਧਾਰ ਨਹੀਂ ਕਰਨਾ, ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ। ਇਹਦੇ ਨਾਲ ਕੀ ਹੈ, ਤੁਹਾਡੇ ਬਿਜ਼ਨਸ 'ਚ ਜਿਹੜਾ ਲੋਸ ਆ ਸਕਦਾ। ਤਾਂ ਇਹ ਸਾਰੀਆਂ ਚੀਜ਼ਾਂ ਮੇਰੇ ਨਾਲ ਹੋਈਆਂ, ਕਿਉਂਕਿ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਕੰਮ ਕਰਨਾ ਨਾਰਮਲ ਰੇਂਜ ਤੋਂ ਕੰਮ ਕਰੋ। ਇਹਦੇ ਨਾਲ ਕੀ ਹੋਊਗਾ ਕਿ ਮੰਨ ਲਓ ਜੇ ਤੁਹਾਨੂੰ ਥੋੜਾ ਬਹੁਤਾ ਲੋਸ ਵੀ ਹੋ ਜਾਂਦਾ, ਦਸ ਪੰਦਰਾਂ ਹਜ਼ਾਰ ਇੱਕ ਨਾਰਮਲ ਰੇਂਜ ਆ ਕੰਮ ਕਰਨ ਦੀ, ਰਿਸਕ ਤਾਂ ਲੈਣਾ ਹੀ ਪੈਣਾ ਇੰਨਾ ਕੁ। ਤਾਂ ਜਦੋਂ ਵੀ ਕੰਮ ਕਰੋ ਤਾਂ ਇੰਨੀ ਕੁ ਅਮਾਉਂਟ ਲੈ ਕੇ ਚੱਲੋ, ਇਸ ਤੋਂ ਜ਼ਿਆਦਾ ਨਹੀਂ। ਇਹਦੇ ਨਾਲ ਕੀ ਹੋਊਗਾ ਕਿ ਮੰਨ ਲਓ ਜੇ ਇਨ ਕੇਸ ਸਟਾਰਟਿੰਗ 'ਚ ਨਹੀਂ ਪਤਾ ਲੱਗ ਰਿਹਾ ਕਿ ਸੂਟ ਸੇਲ ਹੋ ਰਿਹਾ ਜਾਂ ਨਹੀਂ ਹੋ ਰਹੇ, ਤਾਂ ਤੁਸੀਂ ਉਹ ਸੂਟ ਫਿਰ ਆਪਣੇ ਲਈ ਵੀ ਯੂਜ਼ ਕਰ ਸਕਦੇ ਹੋ। ਪਰ ਬੈਟਰ ਇਹੀ ਆ ਕਿ ਸਾਰੀਆਂ ਚੀਜ਼ਾਂ ਨੂੰ ਪੈਰਲਲ ਲੈ ਕੇ ਚੱਲੋ, ਤਾਂ ਮੇਕ ਸ਼ੋਰ ਬਾਬਾ ਜੀ ਵੀ ਮਿਹਰ ਕਰਦੇ ਆ ਜਦੋਂ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ। ਤਾਂ ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਹੋ ਜਾਂਦੀਆਂ ਕਿ ਤੁਸੀਂ ਪਹਿਲਾਂ ਪ੍ਰਿੰਟਡ ਤੋਂ ਸਟਾਰਟ ਕਰੋ, ਫਿਰ ਤੁਸੀਂ ਸਮਰ ਸੀਜ਼ਨ ਤੋਂ ਬਾਅਦ ਜਿੱਦਾਂ ਸਪਰਿੰਗ ਸੀਜ਼ਨ ਆਉਂਦਾ ਤਾਂ ਉਹਨਾਂ ਸੀਜ਼ਨ ਦੇ ਵਿੱਚ ਤੁਸੀਂ ਜਿਹੜੇ ਆ ਜੋਰਜਟ ਵਾਲੇ ਸੂਟ ਆ, ਮੈਂ ਉਹਨਾਂ ਨੂੰ ਪ੍ਰੈਫਰ ਕਰਦੀ ਹਾਂ, ਹਨਾ। ਜੋਰਜਟ ਦੇ ਸੂਟ ਉਹਨਾਂ ਦਿਨਾਂ 'ਚ ਹੀ ਪੈਂਦੇ, ਜਿਵੇਂ ਅਕਤੂਬਰ ਨਵੰਬਰ ਵਾਲੇ ਮੰਥ ਹੁੰਦੇ ਆ, ਉਹਨਾਂ ਦਿਨਾਂ ਵਿੱਚ ਅਸੀਂ ਜੋਰਜਟ ਦੇ ਸੂਟ ਆ ਜਿਹੜੇ ਉਹ ਵਧੀਆ ਸੇਲ ਕਰਦੇ ਆ। ਉਸ ਤੋਂ ਬਾਅਦ ਜਦੋਂ ਦਸੰਬਰ ਵੈਡਿੰਗ ਸੀਜ਼ਨ ਆ ਜਾਂਦੇ ਆ ਤਾਂ ਫਿਰ ਤੁਸੀਂ ਹੈਂਡ ਵਰਕ ਦੇ ਸੂਟ ਕੁਝ ਕੁ ਡਿਜ਼ਾਈਨ ਇਦਾਂ ਦੇ ਬਣਾ ਕੇ ਰੱਖੋ ਕਿ ਅਨਸਟਿਚ, ਕਿ ਜਦੋਂ ਕਿਸੇ ਨੂੰ ਐਮਰਜੈਂਸੀ ਲੋੜ ਹੋਏ, ਕਿਉਂਕਿ ਵਿਆਹ ਕਿਸੇ ਨੂੰ ਨਾ ਕਿਸੇ ਨੂੰ ਆਇਆ ਹੀ ਰਹਿੰਦਾ, ਤੇ ਇਸ ਕਰਕੇ ਜਦੋਂ ਐਮਰਜੈਂਸੀ ਲੋੜ ਹੋਵੇ ਤਾਂ ਤੁਸੀਂ ਜਿਹੜਾ ਉਹ ਸੂਟ ਆ ਸਟਿਚ ਕਰਾ ਕੇ ਦੇ ਸਕਦੇ ਹੋ। ਵੈਸੇ ਤਾਂ ਜਿਹੜੇ ਹੈਂਡ ਵਰਕ ਦੇ ਸੂਟ ਹੁੰਦੇ ਆ ਉਹ ਪੂਰੇ ਮੈਜਰਮੈਂਟ ਤੇ ਹੀ ਤਿਆਰ ਹੁੰਦੇ ਆ। ਬਸ ਇਹਨਾਂ ਦੇ ਵਿੱਚ ਇੱਕ ਇਹੀ ਆ ਕਿ ਸਟਾਰਟਿੰਗ ਤੋਂ ਜ਼ਿਆਦਾ ਨਾ ਇਨਵੈਸਟ ਕਰਕੇ, ਇੱਕ ਥੋੜੇ ਕੰਮ ਤੋਂ ਇਨਵੈਸਟ ਕਰਕੇ ਆਪਣਾ ਜਿਹੜਾ ਤੁਸੀਂ ਘਰ ਬੈਠੇ ਕੰਮ ਸ਼ੁਰੂ ਕਰ ਸਕਦੇ ਹੋ। ਤਾਂ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਕਿ ਤੁਸੀਂ ਜਿਹੜੇ ਆ ਵਰਕਰ ਕਿੱਥੋਂ ਲੈਣੇ ਆ, ਜਿਹੜੇ ਕਾਰੀਗਰ ਮਿਲਦੇ ਆ ਉਹ ਕਿੱਥੋਂ ਲੈਣੇ ਆ, ਐਮਬੋਇਡਰੀ ਕਿੱਥੋਂ ਕਰਾਣੀ ਆ, ਫੈਬਰਿਕ ਕਿੱਥੋਂ ਲੈਣਾ। ਕਿਉਂਕਿ ਜਦੋਂ ਤੁਸੀਂ ਕੰਮ ਸਟਾਰਟ ਕਰਨਾ, ਮੇਰੇ ਹਿਸਾਬ ਨਾਲ ਤਾਂ ਕਿਸੇ ਨਾਰਮਲ ਸ਼ਾਪ, ਜਿਵੇਂ ਜਿਹੜੇ ਤੁਹਾਡੇ ਏਰੀਏ ਦੀ, ਸ਼ਹਿਰ ਦੀ ਕੋਈ ਸ਼ਾਪ ਆ, ਤੁਸੀਂ ਉੱਥੋਂ ਸਟਾਰਟ ਕਰ ਸਕਦੇ ਹੋ। ਫਿਲਹਾਲ ਤਾਂ ਅਸੀਂ ਹਾਲੇ ਕਸਟਮਰ ਦਾ ਰਿਸਪੌਂਸ ਹੀ ਦੇਖਣਾ ਹੁੰਦਾ। ਤਾਂ ਜਦੋਂ ਤੁਸੀਂ ਮੰਨ ਲਓ ਕਿ ਹੁਣ ਜ਼ਿਆਦਾ ਇਹਦੇ 'ਚ ਤੁਹਾਡਾ ਕੰਮ ਵਧੀਆ ਚੱਲ ਪਿਆ, ਜ਼ਿਆਦਾ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਫਿਰ ਕਿਸੇ ਕੰਪਨੀ ਨਾਲ ਆ ਜਿਹੜਾ ਉਹ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਪਰ ਸਟਾਰਟਿੰਗ ਤੋਂ ਤੁਹਾਨੂੰ ਐਵੇਂ ਹੀ ਕਰਨਾ ਚਾਹੀਦਾ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਅਸੀਂ ਆਪਣੇ ਤਜਰਬੇ ਆ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਆ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।